ਛੋਰਾ ਨੇੜੇ ਰਹੀਂ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਹਾਂ ਵੀਰੇ, ਬਹੁਤ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਕੰਮ ਕਾਰ ਕਿਰਪਾ ਪਰਮਾਤਮਾ ਦੀ ਬਾਈ, ਮਾਲ ਆਈ ਜਾਂਦਾ, ਵਿਕੀ ਜਾਂਦਾ ਯਾਰ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕਰੇਗੇ, ਵਾਰ-ਵਾਰ ਖੇਤਾਂ 'ਚ ਭਾਗੀ ਸੜਕ ਤੇ ਆਪਣਾ ਘਰ ਆ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
8847617674।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਰੀਜਨਲ ਦੂਜਾ ਸੂਆ ਸੂਈ ਆ। ਇਹ ਇੱਕ ਰਾਤ ਮੰਨ ਕੇ ਚੱਲ ਯਾਰ, ਕੱਲ੍ਹ ਵਾਲੀ ਰਾਤ 11 ਕੁ ਵਜੇ ਸੂਈ ਸੀਗੀ। ਠੀਕ ਆ, ਇਹਨੇ ਵੀਰੇ ਵੱਛੀ ਨੂੰ ਜਨਮ ਦਿੱਤਾ।
ਬੱਚਾ ਮਗਰ ਵੱਛੀ।
ਹਾਂ, ਵੱਛੀ ਨੂੰ ਜਨਮ ਬਹੁਤ ਚੰਗੀ ਵੱਛੀ ਹੈਗੀ।
ਬੜੀ ਚੰਗੀ ਹੈ ਨਾ? ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ।
ਐਰ ਸ਼ਹਿਰ ਬਰੀਡ ਦੀ ਵੱਛੀ ਨੂੰ ਜਨਮ ਦਿੱਤਾ। ਆਪ ਜਰਸੀ ਆ, ਪਿਓਰ ਪੰਜਾਬ ਵਾਲੀ ਆ। ਇੱਥੇ ਆ ਕੇ ਇਹ ਨਹੀਂ ਹੋਊ ਵੀ ਪਹਾੜੀ ਹੋਊ ਜਾਂ ਛੋਟੀ ਹੋਊਗੀ। ਠੀਕ ਆ ਨਾ ਗੱਲ? ਪ੍ਰੋਪਰ ਜੇਰ ਇਹਨੇ ਇਹਦੀ ਆ ਪਈ ਆ, ਦੂਜੀ ਦੀ ਉਹ ਪਈ ਆ, ਦੋਨਾਂ ਦੀ ਜੇਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਬਾਈ।
ਠੀਕ ਆ ਨਾ ਗੱਲ?
ਦੀ ਜੇਰ ਇਕੱਠੀ ਪਈ ਆ।
ਕੱਦ ਕਾਠ ਵਾਲੀ ਆ, ਠੰਡੀ ਸੀਲ ਆ। ਠੀਕ ਆ ਨਾ? ਜਿਵੇਂ ਮਰਜੀ, ਹੁਣ ਤਾਂ ਤੂੰ ਗੱਲ ਕਰ, ਲੇਟ ਹੋਇਆ ਕਰਕੇ ਆ ਹੋ ਗਿਆ। ਤੇ ਫਿਟਿੰਗ ਫੁਟਿੰਗ ਵੱਛੀ ਦੀ, ਇੰਨੀ ਸਪੇਸ ਆ ਜਿਹੜੀ ਵੱਛੀ ਨੂੰ ਭਰੀ ਵੀ ਸੀਗੀ। ਤੇ ਗੱਲ ਕਰ ਹੁਣ ਚੋਤੀ ਮੈਂ ਵੀ ਬੈਠ ਵੀ ਐਂ ਕਰਕੇ ਤੂੰ ਲੇਟ ਹੋ ਗਿਆ ਸੀ। ਤੇ ਚੋਣ ਚਵਾ ਡਾਕਟਰ, ਮੈਂ ਕਹਣਾ ਯਾਰ ਜਵਾਕ ਚੋਈ ਜਾਵੇ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਹੈ ਨਾ?
ਬਾਈ ਮੱਛੀ ਮੋਟਰ ਹੀ ਆ।
ਮੋਟਾ ਮੋਟਾ ਚੋਣ ਲੱਗਿਆ ਬਾਈ, ਜਿਵੇਂ ਮਰਜ਼ੀ ਚੋਈ।
ਇੰਨਾ ਸਵਾਦ ਆਉਂਦਾ ਡਾਕਟਰ ਯਾਰ ਚੋਣ ਦਾ ਤਾਂ ਕਾ ਦੱਸੇ ਨੀ।
ਕਿਆ ਬਾਤ ਹੈ, ਬੜੀ ਚੰਗੀ ਚਵਾਈ ਆ ਹਨਾ?
ਮੈਂ ਕਹਣਾ ਇੱਕ ਨੰਬਰ ਚਵਾਈ ਆ।
ਕਿਆ ਬਾਤ ਆ ਬਾਈ।
ਚੋਣ ਇੱਕ ਨੰਬਰ ਹੋਊਗਾ। ਠੀਕ ਆ, ਠੰਡੀ ਧੀਰੀ ਆ, ਜਾਨ ਵਾਲੀ ਆ।
ਸਹੀ ਗੱਲ ਆ।
ਯਾਦ ਹੀ ਕਰੂਗਾ ਜਿਹਦੇ ਘਰੇ ਆਵੜੀ ਯਾਰ।
ਸਹੀ ਗੱਲ ਆ। ਕੁਆਲਿਟੀ ਇੱਕ ਨੰਬਰ ਆ ਬਾਈ, ਫੇਸ ਬੜਾ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ।
ਤੋਂ ਤੋਰ।
ਕੁਆਲਿਟੀ ਚੈੱਕ ਕਰੋ ਬਾਈ।
ਹਾਂ, ਥੋੜੀ ਡਰਦੀ ਹੈਗੀ ਕੈਮਰੇ ਤੋਂ।
ਜਰਸੀ ਆ ਪੰਜਾਬ ਵਾਲੀ। ਮਿਲਦੀ ਬਹੁਤ ਘੱਟ ਆ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮਾਂ ਦੀ ਫੁੱਲ ਚੰਗੀ ਆਊਗੀ। ਥਣ ਲੇਵਾ ਇੱਕ ਨੰਬਰ ਆ ਬਾਈ, ਚੋਣ ਚਵਾ ਇੱਕ ਨੰਬਰ ਆ, ਠੰਡੀ ਸੀਲ ਫੁੱਲ ਆ, ਨਾ ਬੱਚਾ ਲਾਇਆ ਨਾ ਨਿਆਣਾ ਪਾਇਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ।
ਤੁਰਨਾ ਤੋਰਾ ਤਰਦਾ ਡਾਕਟਰ, ਫਿਟਿੰਗ ਵੱਛੀ ਦੀ ਚੈੱਕ ਕਰ ਕਿੰਨੀ ਚੰਗੀ ਹੈ। ਮਾੜੀ ਰੋਕੀਂ ਵੀਡੀਓ ਯਾਰ, ਮਾੜੀ ਵੀਡੀਓ ਰੋਕੀਂ।
ਕੁਆਲਿਟੀ ਬੜੀ ਚੰਗੀ ਹੈ ਨਾ?
ਹਾਂ।
ਕੁਆਲਿਟੀ ਬੜੀ ਚੰਗੀ ਹੈ।
ਬਾਈ ਇੱਕ ਨੰਬਰ ਕੁਆਲਿਟੀ ਆ, ਲੇਵੇ ਦੀ ਚੌੜਾਈ ਚੜੂਈ, ਠੀਕ ਆ, ਫਿਟਿੰਗ ਫੁਟਿੰਗ ਇੰਨੀ ਪਿਆਰੀ ਹੈ ਨਾ ਵੈੜ ਦੀ, ਵੇਖ ਖੜਨੀ ਵੇਖ ਵੱਛੀ।
ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਲੇਵਾ ਦੇਖ, ਲੇਵਾ ਪੰਡ ਵਾਲਾ।
ਮੈਂ ਕਹਣਾ ਇੱਕ ਨੰਬਰ ਪੰਡ ਵਾਲਾ ਲੇਵਾ ਆ, ਫੋਟਾਂ ਜਿਹੀਆਂ ਪਰ ਕੋਈ ਚੱਲਦੀ ਨਹੀਂ ਹੈਗੀ। ਬੰਦਾ ਵੀਰ ਭਰਾ ਟੈਨਸ਼ਨ ਫ੍ਰੀ ਹੋ ਕੇ ਆਵੇ ਇਹ ਗੱਲੋਂ ਵੀ ਫੋਟ ਫਾਟ ਚੱਲਦੀ ਹੋਊਗੀ ਹਨਾ। ਕ੍ਰਾਸ ਮਤਲਬ ਗਰਮੀ ਚੱਲਣ ਵਾਲਾ ਸੌਦਾ, ਜਿਵੇਂ ਹੁਣ ਰੁੱਤ ਆ, ਇਹ ਜਿਹੀਆਂ ਵਹਿੜਾਂ ਵਿਕਣੀਆਂ ਤੇ ਬੂਥੀ ਬਾਥੀ ਵੱਛੀ ਦੀ ਬਹੁਤ ਪਿਆਰੀ ਆ ਯਾਰ।
ਸਹੀ ਗੱਲ ਆ।
ਠੀਕ ਆ, ਤੇ ਆਦਾ ਆਪਣਾ ਸ਼ੌਂਕ ਆ, ਉਹੀ ਪਾਤੀ ਆ, ਅਗਲਾ ਵੇਖਣ ਨੂੰ ਲੱਗਦੀ ਆ, ਪਰ ਥੋੜਾ ਬੱਚੇ ਦਾ ਕਰਦੀ ਹੈਗੀ।
ਠੀਕ ਹੈ ਨਾ ਗੱਲ? ਵੀ ਇਹ ਤਾਂ ਮੰਨ ਕੇ ਜਾਨ ਜੂਨ ਬਹੁਤ ਆ, ਇਹ ਬੰਦਾ ਇਹ ਸੋਚ ਕੇ ਨਾ ਆਵੇ ਵੈੜ ਵੀ ਛੋਟੀ ਹੋਊਗੀ।
ਪਲੀ ਵੀ ਬਹੁਤ।
ਮੈਂ ਕਹਣਾ ਯਾਰ ਇੱਕ ਨੰਬਰ ਆ ਯਾਰ, ਖੜਨੀ ਖੁੜਨੀ ਵੈੜ ਦੀ, ਠੀਕ ਹੈ ਨਾ ਗੱਲ? ਕੱਦ ਕਾਠ, ਫੇਸ ਕੁਆਲਿਟੀ, ਮਗਰ ਵੱਛੀ ਆ, ਜੇਰ ਪੈਗੀ, ਇਹੀ ਚੀਜ਼ਾਂ ਹੁੰਦੀਆਂ ਬਾਈ ਵੈੜ ਦੇ ਵਿੱਚ।
ਸਹੀ ਗੱਲ।
ਚੋਣ ਦਾ ਯਾਰ ਭਲਾਂ ਦੀ ਐਂ ਬੈਠਾ ਰਵੇ, ਆਪਣੀ ਗਾਰੰਟੀ ਹੋਊਗੀ।
ਇੱਧਰ ਦੀ ਬਾਈ ਕਹਿਣਾ ਕੁਛ ਨਹੀਂ, ਚਵਾਈ ਚ ਵੀ ਇੱਕ ਨੰਬਰ ਆ, ਮੋਟਾ ਮੋਟਾ ਚੋਣ ਲੱਗਾ।
ਚੋਣ ਦਾ ਬਾਈ ਡਾਕਟਰ ਯਾਰ ਕਿਆ ਬਾਤ ਹੈ।
ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ।
ਪਿਓਰ ਮੁੱਠੀ ਵਾਲਾ ਥਣ ਆ ਬਾਈ।
ਲੈ ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਆ।
ਇੱਕ ਨੰਬਰ ਆ ਬਾਈ ਯਾਰ, ਮੈਂ ਕਹਣਾ।
ਵੱਡੀ ਨਾੜ ਦੇਖੋ।
ਵੱਡੀ ਨਾੜ ਆ ਤੇ ਖੜਨੀ ਖੁੜਨੀ ਬੈਠਦੀ ਦਿਖਾ ਦੇ ਕਿੰਨੀ ਪਿਆਰੀ ਲੱਗੀ ਵੀ ਹੈ। ਠੀਕ ਹੈ ਨਾ ਗੱਲ? ਮੰਨ ਕੇ ਜਦੋਂ ਅੱਜ ਤੋਂ ਦੁੱਧ ਤੇ ਆਉਂਦੀ ਹੈ ਬਾਈ, ਯਕੀਨ ਮੰਨੀ 18-19 ਕਿਲੋ ਪਲੂਨ ਨੇ ਦੁੱਧ ਪਾਇਆ, 22-23 ਕਿਲੋ ਦੁੱਧ ਖੁੱਲਾ ਪਾਊ, 20 ਕਿਲੋ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ ਯਾਰ ਬੈਠ ਦੀ।
ਠੀਕ ਹੈ ਬਾਈ।
ਠੀਕ ਹੈ ਨਾ ਗੱਲ? ਗਾਂ ਦੁੱਧ ਅਗਲੇ ਦੀ ਸੇਵਾ ਦਾ ਹੁੰਦਾ ਤੇ ਚੋਣ ਤਾਂ ਫਿਰ ਡਾਹਣੇ ਵਰਗੇ ਹੀ ਲੱਗਿਆ ਪਿਆ ਡਾਕਟਰ ਜੀ।
ਸਹੀ ਗੱਲ ਹੈ।
ਚੋਣ ਦਾ ਡਾਕਟਰ ਲੈ।
ਜਿਵੇਂ ਮਰਜ਼ੀ ਚੋਈ ਜਾ, ਠੰਡੀ ਬੜੀ ਹੈ ਯਾਰ।
ਮੈਂ ਕਹਿੰਦਾ ਠੰਡੀ, ਮਗਰ ਵੱਛੀ, ਦੂਜਾ ਸੂਆ, ਜੇਰ ਪੈਗੀ ਬਾਈ, ਇਹੀ ਚੀਜ਼ਾਂ ਪਸ਼ੂ ਦੇ ਵਿੱਚ ਹੁੰਦੀਆਂ।
ਸਹੀ ਗੱਲ।
ਠੀਕ ਹੈ, ਜਿਹਦੇ ਘਰੇ ਜਾ ਵੜੀ ਆਪਣੀ ਗਾਰੰਟੀ ਹੋਊਗੀ, ਅਗਲਾ ਆਪਦੀ ਨਿਰਖ ਪੁਰਖ ਕੇ ਲੈ ਕੇ ਜਾਵੇ। ਠੀਕ ਹੈ ਨਾ? ਜਾਣ ਜਾਂਦ ਵਾਲੀ ਉਹ ਲਿੱਸੀ ਨਹੀਂ ਹੋਊ, ਵੇਖਣ ਤੋਂ ਬੰਦਾ ਇੰਨਾ ਨੋਟ ਕਰ ਲੇ, ਦੋਨੇ ਵਹਿੜਾਂ ਕੱਦ ਵਾਲੀਆਂ ਹੋਣਗੀਆਂ, ਥਣ ਹਵਾਨੇ ਵਾਲੀਆਂ ਹੋਣਗੀਆਂ, ਪਲੀਆਂ ਵਾਲੀਆਂ ਵਹਿੜਾਂ ਹੋਣਗੀਆਂ ਯਾਰ।
ਸਹੀ ਗੱਲ।
ਜੇ ਕੋਈ ਆਨਲਾਈਨ ਮੰਗਾਉਂਦਾ ਆਪਣੀ ਫੁੱਲ ਗਾਰੰਟੀ ਹੋਊਗੀ।
ਮੁੱਲ ਕੀ ਇਹਦੀ ਪੇ?
ਮੁੱਲ ਬਾਈ ਡਾਕਟਰ ਇਹਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, 90 ਕਰਾ ਲਾ, 95 ਕਰਾ ਲਾ, ਠੀਕ ਆ, 80 ਚੋਂ 1000 ਛੋੜ ਹੋਊਗੀ ਬਾਈ।
80 ਚੋਂ ਬਾਈ ਕਹਿੰਦਾ 1000 ਰੁਪਿਆ ਛੋੜ ਹੋ ਜੂ।
80,000 ਦੀ ਵੱਛੀ ਦੇਵਾਂਗੇ।
ਪਲੀ ਵੀ ਬਹੁਤ।
ਹਾਂ ਬਾਈ, ਇੰਨੇ ਰੁਪਈਆਂ ਦੀ ਕੋਈ ਦੇ ਜੇ, ਆਪਾਂ ਜ਼ਿੰਮੇਵਾਰੀ ਹੋਊਗੀ ਰੇਟ ਦੀ, ਇਹ ਵੀ ਗੱਲ ਆ।
ਸਹੀ ਗੱਲ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਡਾਕਟਰ ਵੀਰੇ ਦੂਜਾ ਸੂਆ ਗਾ ਇਹਦਾ ਵੀ, ਠੀਕ ਆ। ਇਹ ਮੰਨ ਕੇ ਚੱਲ ਇਦੂੰ 2-3 ਘੰਟੇ ਬਾਅਦ ਹੀ ਇਹ ਸੂਈ ਹੈਗੀ, ਠੀਕ ਆ ਨਾ ਗੱਲ? ਮਗਰ ਵੀਰੇ ਇਹਦੇ ਵੱਛਾ ਹੈਗਾ।
ਵੱਛਾ ਜੀ।
ਹਾਂ, ਮਗਰ ਵੱਛਾ, ਜੇਰ ਇਹਦੀ ਵੀਰੇ ਉਹ ਪਈ ਆ।
ਜੇਰ ਦੋਨਾਂ ਦੀ ਇੱਕ ਥਾਈਂ ਪਈ ਆ।
ਰੀਨਲ ਦੂਜਾ ਸੂਆ ਹੀ ਇਹ ਬੈਠਦਾ ਬਾਈ, ਠੀਕ ਆ ਨਾ ਗੱਲ? ਤੇ ਮੰਨ ਕੇ ਚੱਲ ਵੀ ਲੇਵਾ ਦੇਖ, ਪੰਡ ਵਰਗਾ ਲੱਗਿਆ ਵਹਿੜ ਨੂੰ, ਜਿੰਨਾ ਮਗਰ ਆ ਉਨਾ ਹੀ ਮੂਹਰੇ ਆ, ਠੀਕ ਆ ਨਾ ਗੱਲ?
ਲੇਵਾ ਦੇ। ਪੰਡ ਵਰਗਾ ਲੱਗਿਆ।
ਤੇ ਥਣ ਹਵਾਨਾ ਇੱਕ ਨੰਬਰ ਹੋਊ, ਇਹਦੇ ਕੋਈ ਫੋਟ ਛਾਂ ਕੋਈ ਨਹੀਂ ਗੀ।
ਸਹੀ ਗੱਲ।
ਠੀਕ ਆ, ਚਾਰੇ ਥਣ ਇੱਕੋ ਜਿਹੇ ਹੈਗੇ, ਠੀਕ ਆ। ਤੇ ਗਹਿ ਕੱਢ ਭਾਈ ਨੂੰ ਚੋਣ ਲੱਗਿਆ ਹੋਇਆ।
ਠੀਕ ਆ।
ਤੇ ਫੇਸ ਫੂਸ ਉਹਦੇ ਨਾਲ ਥੋੜੀ ਜਿਹੀ ਹਾਈਟ 'ਚ ਥੋੜੀ ਜਿਹੀ ਵੱਡੀ ਲਾ ਮੰਨ ਲਾ।
ਠੀਕ ਆ।
ਹਾਂ, ਕੋਈ ਮੰਨ ਗਿਆ
ਬਈ ਫੇਸ ਬੜਾ ਚੰਗਾ।
ਹੌਲੀ।
ਤੇ ਤੋਰਾ ਦੇਖੋ, ਤੋਰਾ।
ਤੋਰਾ ਦਾ ਡਾਕਟਰ ਯਾਰ ਬਾਈ ਕਿਆ ਬਾਤ ਆ ਵਹਿੜ ਦਾ, ਯਾਦ ਕਰੂਗਾ ਬੰਦਾ ਹੌਲੀ ਜਿਹਦੇ ਘਰੇ ਜਾ ਵੜੀ ਵੱਛੀ।
ਠੀਕ ਆ।
ਠੀਕ ਆ ਨਾ ਗੱਲ? ਤੁਰਦੀ ਤਰਦੀ ਤਾਂ ਪੰਡਾਂ ਹੀ ਲਾਈ ਫਿਰਦੀ ਆ ਲੇਵੇ ਵਾਲੀਆਂ।
ਫਿਰਦੀ ਆ ਨਾ।
ਥੋੜਾ ਜਿਹਾ ਨਾ ਤਾਜ਼ੀਆਂ ਇੱਕ ਬੱਚੇ ਦਾ ਕਰ ਦੀਆਂ, ਠੀਕ ਆ ਨਾ? ਤੇ ਜੇਰ ਜੂਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਸਾਫ ਸੁਥਰੀਆਂ ਗਾ, ਠੀਕ ਆ ਨਾ? ਬਾਕੀ ਕ੍ਰਾਸ ਆ ਬਾਈ, ਹੁਣ ਜਿਵੇਂ ਰੁੱਤ ਆ ਗਈ, ਠੀਕ ਆ, ਇਹ ਜਿਹਾ ਪਸ਼ੂ ਹੀ ਵਿਕਣਾ ਯਾਰ।
ਸਹੀ ਗੱਲ।
ਕਿਉਂਕਿ ਗਰਮੀ ਦੀ ਹੁਣ ਮੂਹਰੇ ਰੁੱਤ ਆ ਜਾਣੀ ਹੈਗੀ, ਇਹ ਜਿਹਾ ਮਾਲ ਹੀ ਵਿਕਣਾ।
ਲਾਈ ਦੇ ਵੀਰੇ।
ਉਹ ਇਹ ਤਾਂ ਆਪਣਾ ਸ਼ੌਂਕ ਆ, ਸ਼ੌਂਕ ਦੇ ਕਰਕੇ ਹੀ ਪਾਤੀ। ਬੰਦਾ ਇਹ ਨਾ ਕਹੇ ਵੀ ਕੋਈ ਪਤਾ ਨਹੀਂ ਕੋਈ ਢੂਈ ਚੱਕਦੀ ਹੋਊਗੀ ਜਾਂ ਕੋਈ ਮੰਨ ਕੇ ਚੱਲ ਵੀ ਲਿੱਸੀ ਹੋਊਗੀ ਵੀ ਤਾਂ ਪਾਈ ਵੀ ਆ। ਇਹ ਤਾਂ ਬਸ ਵੈਸੇ ਆਪਣੇ ਸ਼ੌਂਕ ਦੇ ਕਰਕੇ ਪਾਤੀ ਹੈਗੀ।
ਸਹੀ ਗੱਲ।
ਠੀਕ ਹੈ ਨਾ ਗੱਲ? ਫਿਟਿੰਗ ਦੇਖ ਵੱਛੀ ਦੀ ਕਿੰਨੀ ਪਿਆਰੀ।
ਬੜੀ ਤਕੜੀ ਆ।
ਬਾਹਲਾ ਚੰਗਾ ਚੋਣ ਲੱਗਿਆ ਤੇ ਲੇਵਾ ਵੇਖ ਬਾਈ ਮਗਰ ਮੂਹਰ ਦਾ। ਪ੍ਰਮਾਤਮਾ ਸੁੱਖ ਕਰਕੇ ਸਾਰੀ ਉਮਰ ਬਾਈ ਮਸਟੈਟਸ ਨਹੀਂ ਹੁੰਦੀ ਬੈਠ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ? ਗਾਂ ਦਾ ਜਿਹੜਾ ਕੋਈ ਕਰਨਾ ਦਾਤੇ ਨੇ ਕਰਨਾ, ਪਰ ਇਹਦੇ ਮਗਰ ਵੱਛਾ ਬਾਈ।
ਚਵਾਈ ਚੁਈ ਕਿਵੇਂ ਆ ਜੀ?
ਚੋਣ ਚਵਾ ਇੱਕ ਨੰਬਰ ਆ ਬਾਈ, ਧਾਰਾਂ ਮਾਰ ਕੇ ਦਿਖਾਊਂਗਾ, ਬੱਚਾ ਲਾ ਕੇ ਦਿਖਾਊਂਗਾ। ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੀ ਆਪਣੀ ਗਰੰਟੀ ਹੋਊਗੀ, ਠੀਕ ਆ। ਜਿਹਦੇ ਮਰਜ਼ੀ ਘਰੇ ਆ ਵੜੇ ਬੰਦਾ ਯਾਦ ਹੀ ਕਰੂਗਾ। ਪਰ ਬੰਦਾ ਵਹਿੜਾਂ ਦੇਖ ਕੇ, ਹੋਰ ਵੀਡੀਓ ਵੇਖ ਕੇ ਬਾਈ ਮੁੱਲ ਲਾਵੇ ਜਾਨਵਰ ਦਾ।
ਠੀਕ ਆ।
ਓਨੇ ਕੁ ਰੁਪਈਏ ਮੰਗਦੇ ਹੁੰਦੇ ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਵੀ ਜਿੰਨੇ ਕੁ ਰੁਪਈਏ ਦੀ ਚੀਜ਼ ਆ।
ਕੀ ਮੁੱਲ ਆ ਦੀ ਫਿਰ?
ਮੁੱਲ ਡਾਕਟਰ ਇਹਦਾ ਵੀ ਯਾਰ 90 95 ਜਿਹੜਾ ਮਰਜ਼ੀ ਕਰਾ ਲਾ, 80 ਚੋਂ 1000 ਹੀ ਇਹਦਾ ਛੱਡ ਦੂੰਗਾ।
ਚੱਕ ਬਾਈ।
ਠੀਕ ਹੈ, ਜੇ ਕੋਈ ਬੰਦਾ ਜੋੜਾ ਮੰਗਦਾ ਯਾਰ, ਹੋਰ ਵੀ ਮਾਣ ਤਾਣ ਕਰ ਦਾਂਗੇ।
ਚੱਕ ਬਾਈ।
ਪਰ ਬਾਹਲਾ ਲੁੱਟ ਵਾਲਾ ਕੰਮ ਨਹੀਂ ਹੋਣਾ। ਜੇ ਬੰਦਾ ਕਹੂਗਾ ਵੀ 60 65 66 ਹਜ਼ਾਰ ਦਾ, ਫਿਰ ਕੋਈ ਫਾਇਦਾ ਨਹੀਂ ਯਾਰ ਇਹ ਚੀਜ਼ਾਂ ਦਾ।
ਸਹੀ ਗੱਲ ਆ।
ਆਪਣੇ ਉਨੇ ਕੁ ਰੁਪਈਏ ਮੰਗੇ ਹੁੰਦੇ ਜਿੰਨੇ ਕੁ ਦਾ ਡੰਗਰ ਆ, ਨਾ ਤਾਂ ਅਗਲੇ ਦਾ ਮਨ ਦੁਖੀ ਹੋਵੇ ਨਾ ਸਾਡਾ ਹੋਵੇ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਇਹਦਾ ਚੋਣ ਚਵਾ ਮੈਂ ਧਾਰਾਂ ਮਾਰ ਕੇ ਦਿਖਾ ਦਿੰਦਾ। ਚੋਣ ਚਾਣ ਦਾ ਬਾਈ ਇੱਕ ਨੰਬਰ ਆ ਯਾਰ।
ਇੱਕ ਨੰਬਰ, ਬੜੀ ਚੰਗੀ ਚਵਾਈ ਆ ਨਾ।
ਹਾਂ, ਇਹ ਤਾਂ ਵੀਰੇ ਬੌਲਾ ਹੀ ਮਾਰਦੀ ਆ। ਬਾਕੀ ਤਾਜ਼ੀਆਂ ਵਹਿੜਾਂ, ਕਿਹੜਾ ਕੋਈ ਉਹ ਆ ਯਾਰ। ਤੇ ਦੋਨੇ ਤਾਜ਼ੀਆਂ, ਬਸ ਘੰਟੇ 2 ਘੰਟੇ ਦੀ ਵਿੱਥੀ ਹੈਗੀ। ਠੀਕ ਆ, ਨਾੜ ਨੂੜ ਦਿਖਾ ਦੇ ਵਹਿੜ ਦੇ ਲੇਵੇ ਲੂਵੇ ਤੇ।
ਕਿਆ ਬਾਤ ਆ।
ਇੱਕ ਨੰਬਰ ਆ ਗਈ ਕੁਆਲਿਟੀ।
ਕੁਆਲਿਟੀ ਚੰਗੀ ਆ, ਥਣ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ, ਥਣ ਲੇਵਾ ਓਕੇ ਆ।
ਫਿਟਿੰਗ ਵੇਖ ਦਿਖਾਈ ਮੈਂ।
ਫਿਟਿੰਗ ਚੈੱਕ ਕਰੋ ਲੇਵੇ।
ਬਹੁਤ ਚੰਗਾ, ਬਹੁਤ ਪਿਆਰਾ ਥਣ ਲੇਵਾ ਲੱਗਿਆ ਵਹਿੜ ਨੂੰ ਯਾਰ।
ਸਹੀ ਗੱਲ।
ਦੋਨਾਂ ਨੂੰ ਭਾਗਾਂ ਵਾਲੀਆਂ ਨੂੰ। ਬਾਕੀ ਬਾਈ ਗਰਮੀ ਚੱਲਣ ਵਾਲੇ ਸੌਦੇ ਆ ਗਏ ਜਮਾ, ਹੁਣ ਇਹ ਜਿਹੇ ਜਾਨਵਰ ਹੀ ਵਿਕਣੇ ਆ ਵੀਰੇ।
ਸਹੀ ਗੱਲ ਆ ਬਾਈ।
ਠੀਕ ਆ।
ਤੇ ਮੁੱਲ ਜਾਇਜ਼ ਆ ਹਨਾ?
ਮੁੱਲ ਹਾਂ ਵੀਰੇ, ਮੁੱਲ ਆਪਣਾ 80 80 ਹਜ਼ਾਰ ਰੁਪਏ ਦੋਨਾਂ ਦਾ, ਬਸ ਹਜ਼ਾਰ ਹਜ਼ਾਰ ਛੋੜ ਹੋਊਗੀ। ਜੇ ਬੰਦਾ ਕੋਈ ਜੋੜਾ ਮੰਗੂਗਾ, ਉਹ 'ਚ ਆਪਾਂ ਵੱਧ ਮਾਣ ਤਾਣ ਕਰਦਾ।
ਬਹੁਤ ਠੀਕ ਆ ਬਾਈ।
ਠੀਕ ਆ, ਓਕੇ ਰਿਪੋਰਟ ਹੋਊਗੀ ਸਾਰੇ ਡੰਗਰਾਂ ਦੀ ਯਾਰ।